ਇਹ ਕਮੇਟੀ ਬਣਾਈ ਹੈ 15 ਮੈਂਬਰ ਦੀ ਕਮੇਟੀ ਹੈ ਜਿਹਦੇ ਚ ਆਸ਼ਾ ਵਰਕਰ ਹੈ ਨੀਤੀ ਪੰਚਾਇਤ ਮੈਂਬਰਸ ਹੈ 15 ਨੰਬਰ ਹੁੰਦੇ ਉਹ ਸਾਰੇ ਸਾਰੇ ਸਾਥ ਮਾਸਤੇ ਜੋ ਉੱਤੇ ਵੀ ਦਰਤਪਾਹੀ ਚਾਰੇ ਦੇ ਵੀ ਸਾਰੇ ਭਾਈ ਜਰਾਂ ਨੇ ਔਰ 15 ਮੈਂਬਰ ਦੀ ਕਮੇਟੀ ਹੁੰਦੀ ਹੈ ਤੇ ਉਹਦੇ ਜਿਹੜੀ ਕਮੇਟੀ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਆ ਔਰ ਉਹਨਾਂ ਦੇ ਜਿਹੜੇ ਕੋਲਰ ਹੁੰਦੇ ਆ ਫੇਸ ਦੇ ਫੇ ਹੈ ਗਿਆ ਔਰ ਜਿੱਦਨੇ ਕੋਈ ਪਾ ਪਾ ਪਾਛਿਆ ਵਾਸਤੇ ਕਟੋਰੇ ਰੱਖਦੇ ਆ ਬੜੀ ਚੰਗੀ ਗੱਲ ਆ ਤੇ ਉਹਦੇ ਵਿੱਚ ਦਾ ਇਹ ਮੱਛਰ ਬ੍ਰੀਡ ਕਰਦਾ ਔਰ ਤਿੰਨੇ ਕੱਟਦਾ ਜਾਂ ਕਿ ਆਪਣੇ ਪਾਸੇ-ਪਾਸੇ ਪਾਣੀ ਖੜਾ ਹੋਇਆ ਸੋ ਉਹਦੀ ਜਾਣਕਾਰੀ ਵੀ ਦੰਨੇ ਆ ਤੇ ਉਹਨੂੰ ਡਿਸਟਰਾਇ ਵੀ ਕਰ ਦਿਆ ਸੋਸ ਕਰਦੇ ਵੀ ਆ ਕਿਉਂਕਿ ਜੇ ਮਾਲੋ ਡੈਂਗੀ ਦਾ ਮੱਛਰ ਤੁਹਾਡੇ ਘਰ ਦੇ ਵਿੱਚ ਨਹੀਂ ਹੋਏਗਾ ਤਾਂ ਤੁਹਾਨੂੰ ਡਰ ਨਹੀਂ ਹੋਏਗਾ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ ਸਾਡੇ 3.5 ਕਰੋੜ ਲੋਕ ਐਸੇ ਆਪਣੀ ਆਪਣੀ ਪ੍ਰੋਟੈਕਸ਼ਨ ਕਰਦੇ ਤੇ ਇਹਦੇ ਪੂਰ ਕਾਲਜਸ ਦੇ ਟੀਚਰਸ ਆ ਉਹਨਾਂ ਨੂੰ ਵੀ ਇਹ ਜਾਣਕਾਰੀ ਦੇ ਰਹੇ ਆ ਉਹ ਵੀ ਜਿਹੜੇ ਉਹਨਾਂ ਨਾਲ ਜੁੜੀ ਹੋਈ ਹੈ ਹੈ ਟ੍ਰੇਨਿੰਗ ਦੇ ਰਹੇ ਆ ਤੇ ਉਹ ਕਿ ਉਹ ਬੱਚਿਆਂ ਨੂੰ ਟ੍ਰੇਨਿੰਗ ਉਹ ਸਾਡੀ ਟੀਚਰਸ ਦੀ ਟ੍ਰੇਨਿੰਗ ਤਕਰੀਬਨ ਹੋ ਗਈ ਆ ਮਾਸਟਰ ਟ੍ਰੇਨਰਸ ਜਿਹੜਾ ਸਕੂਲ ਹੈ ਉਹਦੇ ਵਿੱਚ ਜਿਹੜੇ ਵਿਜ਼ਨ ਚਾਰਟ ਦਿੱਤੇ ਆ ਜੀ ਜਿਹਦੇ ਨਾਲ ਨਿਗਾਹ ਟੈਸਟ ਕਰਦੇ ਆ ਬਹੁਤ سارے ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਆ ਤੇ ਜਦੋਂ ਬੱਚਾ ਵੱਡਾ ਹੋ ਜਾਂਦਾ ਹੈ ਉਹ ਕਿਤੇ ਨੌਕਰੀ ਲੈਣਾ ਚਾਹੁੰਦਾ ਉਹਨੂੰ ਕਹਿੰਦੇ ਕਿ ਤੇਰੇ ਅੱਖ ਤੇ ਨਿਗਾਹ ਨਹੀਂ ਨਿਗਾਹ ਤੂਤਾ ਕਰਾਉਣੇ ਭਲਾ ਨਹੀਂ ਡਾ ਕਰੂ ਕਿ ਉਹਨੂੰ ਰੈਫਰ ਕਰ ਲਿਏ ਸਾਡਾ ਸਾਡੀ ਟੀਮ ਜਾਏ ਕਿ ਜਿਹੜੀ ਆਰਪੀਐਸ ਕੇਰੀਆ ਜਿਹੜੀ ਸਕੂਲ ਐਫ ਦੀ ਟੀਮ ਆ ਉਹ ਜਾਏਗੀ ਔਰ ਅਸੀਂ ਉਹਨਾਂ ਦਾ ਟੈਸਟ ਕਰਕੇ ਨੰਬਰ ਦੇਖ ਕੇ ਉਹਨਾਂ ਨੂੰ ਐਨ ਕੰਪਲੀਟ ਦੰਦੇ ਆਂ ਅਸੀਂ ਤਾਂ ਕਿ ਉਹ ਸਰ ਸਰ ਇਹ ਕਰਨ ਦੀ ਕੀ ਹੈ ਕਿ ਬਤ ਬਗਾਤੇ ਕਿ ਕੀ ਕੈਟਰੀ ਕਰ ਰਹੇ ਹਾਂ ਹਾਂ ਇਹਦੇ ਦੋ ਪਰਪਸਿਫ ਸੀਗੇ ਜੀ ਪਹਿਲਾ ਤਾਂ ਸੀਗਾ ਕਿ ਹਰ ਸ਼ੁੱਕਰਵਾਰ ਨੂੰ ਮੈਂ ਖੁਦ ਕੈਂਪੇਨ ਕਰਦਾ ਹਾਂ ਔਰ ਸਾਡੇ ਸਾਰੇ ਸੇਵ ਸਰਜਨ ਸਾਰੇ ਐਸਐਮਓ ਸਾਰੇ ਮੈਡੀਕਲ ਆਫਸਰ ਹਾਂਜੀ ਡੈਂਗੂ ਡੈਂਗੂ ਵਾਸਤੇ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਤੇ ਜਿੰਨੇ ਸਾਡੇ ਆਸ਼ਾ ਵਰਕਰ ਹੈ ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਉਹ ਕਮੇਟੀ ਬਣਾਈ ਆ 15 ਮੈਂਬਰ ਕਮੇਟੀ ਆ ਜਿੱਤੇ ਆਸ਼ਾ ਵਰਕਰ ਹੈ ਨੇੜੀ ਪੰਚਾਇਤ ਮੈਂਬਰਸ ਆ 15 ਨੰਬਰ ਹੁੰਦਾ ਉਹਨਾਂ ਸਾਰੇ ਸਾਰੇ ਸਾਗਮਸ਼ਤੇ ਜੋ ਉਤੇ ਵੀ ਦਲਤ ਕੋਈ ਜਾਰਾ ਦੇ ਵੀ ਸਾਰੇ ਭਾਈ ਚੱਲ ਰਹੇ ਹੁੰਦੇ ਔਰ 15 ਮੈਂਬਰ ਦੀ ਕਮੇਟੀ ਹੁੰਦੀ ਆ ਤੇ ਉਹਦੇ ਜਿਹੜੀ ਕਮੇਟੀ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਆ ਔਰ ਉਹਨਾਂ ਦੇ ਜਿਹੜੇ ਕੋਲਰ ਹੁੰਦੇ ਆ ਫ੍ਰਿਜ ਦੇ ਟ੍ਰੇ ਹੈਗੇ ਆ ਔਰ ਜਿੰਨੇ ਕੋਈ ਪਾਪਾ ਬਾਛਿਆ ਵਾਸਤੇ ਕਟੋਰੀ ਰੱਖਦੇ ਆ ਬੜੀ ਚੰਗੀ ਗੱਲ ਆ ਤੇ ਉਹਦੇ ਵਿੱਚ ਇਹ ਮੱਛਰ ਬਰੀਡ ਕਰਦਾ ਔਰ ਜਿੰਨੇ ਕੱਟਦਾ ਜਾ ਕੇ ਤੇ ਆਪਣੇ ਪਾਸੇ-ਪਾਸੇ ਪਾਣੀ ਖੜਾ ਹੋਇਆ ਸੋ ਉਹਦੀ ਜਾਣਕਾਰੀ ਵੀ ਦਿੰਨੇ ਆ ਤੇ ਉਹਨੂੰ ਡਿਸਟਰਾਇ ਵੀ ਕਰਦੇ ਆ ਉਹਨਾਂ ਨੂੰ ਸਿਖਾਣੇ ਵੀ ਆ ਕਿਉਂਕਿ ਜੇ ਮਾਲਰ ਡੈਂਗੀ ਦਾ ਮੱਛਰ ਤੁਹਾਡੇ ਘਰ ਦੇ ਵਿੱਚ ਨਹੀਂ ਹੋਏਗਾ ਤਾਂ ਤੁਹਾਨੂੰ ਡੈਂਗੋ ਨਹੀਂ ਹੋਵੇਗਾ ਤੇ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ ਜਿਹੜੇ 3 ਕਰੋੜ ਲੋਕ ਹੈ ਸੀ ਆਪਣੀ ਆਪਣੀ ਪ੍ਰੋਟੈਕਸ਼ਨ ਕਰੀਏ ਤੇ ਇਹਦੇ ਬਾਰੇ ਅਸੀਂ ਹੁਣ ਜਿਹੜੇ ਆ ਗਏ ਆ 20000 ਆਸ਼ਾ ਵਰਕਰ ਔਰ ਜਿਹੜੇ 38000 ਦੇ ਕਰੀਬ ਜਿਹੜੇ ਆ ਗਏ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਚੁੱਕੇ ਆ ਬਾਕੀਆਂ ਨੂੰ ਵੀ ਸਾਰਿਆਂ ਨੂੰ ਦੇ ਦਾਂਗੇ ਇਸੇ ਤਰ੍ਹਾਂ ਜਿੰਨੇ ਸਾਡੇ ਸਕੂਲ ਕਾਲਜਸ ਦੇ ਟੀਚਰਸ ਆ ਉਹਨਾਂ ਨੂੰ ਵੀ ਜਿਹੜੀ ਜਾਣਕਾਰੀ ਦੇ ਰਹੇ ਆ ਉਹਨਾਂ ਨੂੰ ਵੀ ਦੇ ਰਹੇ ਆ ਤੇ ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਟ੍ਰੇਨਿੰਗ ਦੇ ਰਹੇ ਆ ਤੇ ਉਹ ਕਿ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਉਹ ਸਾਡੀ ਟੀਚਰਸ ਦੀ ਟ੍ਰੇਨਿੰਗ 31 ਹੋ ਗਈ ਆ ਮਾਸਟਰ ਟ੍ਰੇਨਰਸ ਤੇ ਦੂਜਾ ਅਸੀਂ ਹਰ ਜਿਹੜਾ ਸਕੂਲ ਆ ਉਹਦੇ ਵਿੱਚ ਜਿਹੜੇ ਵਿਜ਼ਨ ਚਾਰਟ ਦਿੱਤੇ ਆ ਜੀ ਜਿਹਦੇ ਨਾਲ ਨਿਗਾਹ ਟੈਸਟ ਕਰਦੇ ਆ ਬਹੁਤ ਸਾਰੇ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਆ ਤੇ ਜਦੋਂ ਬੱਚਾ ਵੱਡਾ ਹੋ ਜਾਂਦਾ ਉਹ ਕਿਤੇ ਨੌਕਰੀ ਲੈਣ ਜਾਂਦਾ ਉਹਨੂੰ ਕਹਿੰਦਾ ਵੀ ਤੇਰੀ ਤੇ ਕੱਖ ਚ ਨਿਗਾਹ ਨਹੀਂ ਗੀ ਜਾਂ ਤੂੰ ਤਾਂ ਕਲਰ ਬਲਾਈਂਡ ਆਗਾ ਤੇ ਉਹ ਸਾਰੀ ਜਿਹੜੀ ਵਿਜ਼ਨ ਚੈੱਕ ਕਰਨਗੇ ਲੋਕਾਂ ਦੀ ਬੱਚਿਆਂ ਦੀ ਤੇ ਫਿਰ ਜਿਹਨਾਂ ਨੂੰ ਲੋੜ ਹੋਏਗੀ ਉਹਨਾਂ ਨੂੰ ਰੈਫਰ ਕਰਨਗੇ ਸਾਡਾ ਉੱਥੇ ਸਾਡੀ ਟੀਮ ਜਾਏਗੀ ਜਿਹੜੀ ਆਰਬੀਐਸਕੇ ਦੀ ਆ ਜਿਹੜੀ ਸਕੂਲ ਐਸ ਦੀ ਟੀਮ ਆ ਉਹ ਜਾਏਗੀ ਔਰ ਅਸੀਂ ਉਹਨਾਂ ਦਾ ਟੈਸਟ ਕਰਕੇ ਨੰਬਰ ਦੇਖ ਕੇ ਉਹਨਾਂ ਨੂੰ ਐਨਕਾ ਫ੍ਰੀ ਦੰਨੇ ਆ ਅਸੀਂ ਤਾਂ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਤੁਹਾਡਾ ਨਿਕਾ ਖੋਣੀ ਉਹ ਅਪਾਹਜ ਨਾ ਰਹੇ ਜਾ ਉਹ ਤੇ ਇਹਦੇ ਨਾਲ ਨਾਲ ਬੱਚੇ ਦਾ ਹਾਈਟ weight ਕਰਨਗੇ ਤੇ ਉਹਨਾਂ ਦਾ ਹੀਮੋਗਲੋਬਿਨ ਵੀ ਜਿਹੜਾ ਨੀਰੈਸਟ ਆਮ ਆਦਮੀ ਕਲਿਨਿਕਸ ਦੇ ਵਿੱਚ ਜਾਂ ਜਿਹੜਾ ਸਾਡਾ ਹੈਲਥ ਐਂਡ ਵੈਲਨੈਸ ਹੈਟਰ ਉਹਦੇ ਚ ਚੈੱਕ ਕਰਨਗੇ ਇਹਨਾਂ ਦੀ ਟੀਚਰਸ ਦੀ ਕਲੈਬੋਰੇਸ਼ਨ ਨਾਲ ਅਸੀਂ ਜਿਹੜਾ ਹੈਗਾ ਇਹ ਤੁਸਾਰੇ ਜਿਹੜੇ ਪ੍ਰੋਜੈਕਟਸ ਹੈ ਇਹਨਾਂ ਨੂੰ ਅਸੀਂ ਜਿਹੜਾ ਪੰਜਾਬੀਆਂ ਨੂੰ ਸਿਹਤਮੰਦ ਪੰਜਾਬ ਜੋ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਦੇ ਆ ਉਹ ਅਸੀਂ ਬ੍ਰਾਂਡ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੈਂ ਕਿਉਂਕਿ ਐਸ ਟੀਮ ਲੀਡਰ ਮੈਂ ਆਈ ਟ੍ਰਾਈ ਟੂ ਲੀਡ ਇਟ ਫਰਮ ਦਾ ਫਰੰਟ ਸੋ ਇਹ ਪਹਿਲਾ ਇਸ਼ੂ ਸੀ ਕਰੀਏ ਕਾਸੀ ਖੁਸ਼ੀ ਦੀ ਗੱਲ ਹੈ ਕਿ ਨਾਲ ਤੁਹਾਡਾ ਟੂ ਕੰਟਾ ਨਾ ਬਹੁਤ ਜ਼ਿਆਦਾ ਹੈ ਸੇਵਾਵਲ ਤੇ ਪੜਾਈ। ਉਹ ਰੋਜ਼ਗਾਰ ਵੀ ਕਹਿ ਸਕਦੇ ਹੋ ਤੁਸੀਂ ਜੀ। ਨਹੀਂ ਨਹੀਂ ਰੋਜ਼ਗਾਰ ਦੇ ਵਿੱਚ ਦੇਖੋ ਦੇਖੋ ਨਹੀਂ ਸਾਰੇ ਵੱਲ ਦੇ ਰਹੀ ਹੈ ਜੀ ਜੇ ਕਿਸਾਨਾਂ ਦੇ ਖੇਤਾਂ ਤੱਕ ਕੱਲੇ-ਕੱਲੇ ਖੇਤ ਤੱਕ ਜੇ ਪਾਣੀ ਪਹੁੰਚ ਰਿਹਾ ਚ ਕੋਈ ਕਹਿੰਦਾ 40 ਸਾਲ ਬਾਅਦ ਕੋ 35 ਸਾਲ ਉਧਰ ਵੀ ਦੇ ਰਹਾ ਓਵਰ ਆਲ ਡਵੈਲਪਮੈਂਟ ਇੰਡਸਟਰੀ ਵੱਲ ਧਿਆਨ ਦੇ ਰਹੀ ਹੈ ਜਿਵੇਂ ਮਦਰ ਆ ਡਾਇਲੌਗ ਕਰਕੇ ਉਹਨਾਂ ਨੂੰ ਜਿਹੜਾ ਫੈਸਿਲਿਟੇਟ ਹੈ ਜਿਹੜੀ ਈਜ਼ ਆਫ ਡੂਇੰਗ ਬਿਜ਼ਨਸ ਆ ਇੰਡਸਟਰੀ ਵੱਲ ਵੀ ਦੇ ਰਹੀ ਹੈ ਰੋਜ਼ਗਾਰ ਵੱਲ ਵੀ ਦੇ ਰਹੀ ਹੈ ਲੋਕਾਂ ਨੂੰ ਜਿਹੜੀਆਂ ਸਿਵਲ ਕਮਿਊਨਿਟੀਆਂ ਆ ਉਹਦੇ ਵਾਸਤੇ ਚਾਹੇ ਆਪਣੇ ਜਿਹੜੀਆਂ ਬੱਦ ਕਾਲੀ ਬੀਜੇਪੀ ਕਾਂਗਰਸ ਵਾਰੀ ਵਾਰੀ ਸਰਕਾਰਾਂ ਬਣੀਆਂ ਪਿਛਲੇ 30 ਸਾਲ ਦੇ ਵਿੱਚ ਜਿਹੜੀ ਆ ਗਈ ਆ ਉਹ ਹੈਫੈਜ਼ਡ ਅਨਪਲਾਨਡ ਜਿਹੜੀ ਸਾਡੀ ਕਾਰਬੋਨਾਈਜ਼ੇਸ਼ਨ ਹੋਈ ਆ ਔਰ ਉਹਦੇ ਨਾਲ ਨਾ ਤਾਂ ਉਹਦੇ ਚੋਂ ਨੇ ਕੋਈ ਪਾਰਕਿੰਗ ਪਾਰਕ ਦੀ ਜਗ੍ਹਾ ਛੱਡੀ ਆ ਨਾ ਕੋਈ ਪਾਰਕਿੰਗ ਦੀ ਜਗ੍ਹਾ ਹੈ ਕਿ ਨਾ ਸੜਕਾਂ ਪ੍ਰੋਪਰ ਜਿੰਨੀਆਂ ਹੋਣੀਆਂ ਚਾਹੀਦੀਆਂ ਨਾ ਸੀਵਰੇਜ ਹੈ ਔਰ ਨਾ ਨਾ ਹੀ ਕੋਈ ਉਹਦੇ ਚੋਂ ਵਾਟਰ ਸਪਲਾਈ ਦਾ ਸਿਸਟਮ ਹੈ ਇਹ ਸਾਰੇ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਤੱਕ ਨਹੀਂ ਮਿਲਦੇ ਜੀ ਕਿਉਂਕਿ ਉਹਨਾਂ ਨੇ ਬਿਜਲੀ ਦਾ ਇਨਫਰਾਸਟ੍ਰਕਚਰ ਲਾਇਆ ਹੀ ਨਹੀਂ ਹੈ ਜਿਹੜਾ ਜਿਹੜਾ ਡਿਵੈਲਪਰ ਹੁੰਦਾ ਉਹਨੇ ਜਿਹੜਾ ਕੌਲਨੀ ਦਾ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਕੇ ট্রান্সਫਾਰਮਰ ਲਾ ਕੇ ਉਹਨੇ ਹੈਂਡਓਵਰ ਕਰਨਾ ਹੁੰਦਾ ਆਦਰਵਾਇਸ ਪੀਐਸਪੀਸੀ ਵਾਲਾ ਮੈਂ ਇਹਦੇ ਤੇ ਵੀ ਆ ਜਾਂਦਾ ਆਪ ਉਸ ਘਰ ਵੀ ਮੁੱਠ ਕਿੰਨੇ ਕੁ ਲਾਰਵੇ ਮਿਲਿਏ ਅੱਜ ਟੈਕ ਹਾਂ ਅਸੀਂ ਤਕਰੀਬਨ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੈਗਾ ਤੁਸੀਂ ਵੀ ਮੇਰੇ ਨਾਲ ਗਏ ਹੋ ਕਿ ਲੋਕਾਂ ਦੇ ਅਕਸਰ ਗਮਲੇ ਪਏ ਹੋਏ ਸੀ ਕਿਤੇ ਕੋਈ ਡੱਬਾ ਪਿਆ ਹੋਇਆ ਸੀ ਜਾਂ ਪੰਜਾਂਛਾ ਵਾਲੇ ਕਟੋਰੇ ਰੱਖੇ ਹੋਏ ਸੀਗਾ ਉਹਨਾਂ ਸਾਰਿਆਂ ਚ ਭੱਲੇਆ ਜਿਹੜੀ ਕਲੋਨੀ ਚ ਅਸੀਂ ਗਏ ਉਹਤੋਂ ਜ਼ਿਆਦਾ ਏਸੀ ਸੀਗਾ ਨਹੀਂ ਤਾਂ ਜਿੰਨੇ ਜਿਹੜੇ ਡੈਜ਼ਰਟ ਕੂਲਰ ਆ ਉਹਦੇ ਵਿੱਚ ਵੀ ਸਾਨੂੰ ਸਾਰਿਆਂ ਚ ਮਿਲਦਾ ਹੈਗਾ ਜਿਹੜੇ ਪੁਰਾਣੇ ਕਿਸਮ ਦੇ ਫ੍ਰਿਜ ਆ ਤੇ ਉਹਨਾਂ ਦੇ ਨੀਚੇ ਟ੍ਰੇ ਹੁੰਦੀ ਸੀ ਉਹਨਾਂ ਦੇ ਵਿੱਚ ਵੀ ਮਿਲਦਾ ਕਰਦੇ ਅੰਦਰ ਹੈਗਾ ਜੀ ਬੰਦਾ ਬੱਚੇ ਉੱਥੇ ਸੁੱਤੇ ਪਏ ਆ ਕੂਲਰ ਦੀ ਹਵਾ ਉੱਥੇ ਸਿੱਧੀ ਉੱਥੇ ਜਾ ਰਹੀ ਹੈ ਜੀ ਇਹ ਸਾਰਾ ਜਿਹੜਾ ਹੈਗਾ ਇਹ ਲੋਕਾਂ ਨੂੰ ਐਜੂਕੇਸ਼ਨ ਦੀ ਲੋੜ ਆ ਸਾਨੂੰ ਕਾਫੀ ਕਰਾਚੋਂ ਮਿਲਿਆ ਜੀ ਕਾਫੀ ਕਰਾਚੋਂ ਮਿਲਿਆ ਔਰ ਅਸੀਂ ਇਹ ਪਹਿਲਾ ਹੁੰਦਾ ਸੀ ਕਿ ਜਦੋਂ ਡੈਂਗੀ ਦਾ ਹੁੰਦਾ ਸੀ ਫਿਰ ਸਾਡੇ ਬੰਦੇ ਉੱਥੇ ਜਾਂਦੇ ਸੀ ਅਸੀਂ ਹੁਣ ਜਿਹੜੇ ਤੁਹਾਨੂੰ ਜਿੰਨੇ ਵੀ ਸਾਡੇ ਨਰਸਿੰਗ ਸਟੂਡੈਂਟ ਆ ਆਸ਼ਾ ਵਰਕਰ ਸਿਹਤ ਕਮੇਟੀਆਂ ਆ ਗਈਆਂ ਅਸੀਂ ਇਹ ਨਾ ਉਹਦੇ ਚ ਉਹਦਾ ਲਾਰਵਾ ਇੰਡੈਕਸ ਦੇਖਦੇ ਆ ਕਿ ਕਿੰਨੇ ਕਰਾਚੋਂ ਲਾਰਵਾ ਮਿਲਿਆ ਕਿੰਨੇ ਕਨਟੇਨਰ ਚੋਂ ਲਾਰਵਾ ਮਿਲਿਆ ਉਹਦੇ ਹਿਸਾਬ ਨਾਲ ਅਸੀਂ ਫਿਰ ਪਹਿਲੇ ਹੀ ਫੋਗਿੰਗ ਕਰਦੇ ਆ ਔਰ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਆ ਜਿਵੇਂ ਤੁਸੀਂ ਦੇਖਿਆ ਵੀ ਐਸ.ਡੀ.ਐਮ ਸਾਹਿਬ ਵੀ ਆਏ ਹੋਏ ਆ ਮਿਸਪਲ ਕਾਰਪੋਰੇਸ਼ਨ ਵਾਲੇ ਵੀ ਆਏ ਹੋਇਆ ਵਾਟਰ ਸਪਲਾਈ ਸੈ ਟੈਸਟਿੰਗ ਇਹ ਨਾ ਮਹਿਕਮੇ ਨੇ ਕਰਨੀ ਆ ਜੇ ਕਿਤੇ ਬਿਮਾਰੀ ਹੋ ਗਈ ਫਿਰ ਸਿਹਤ ਮਹਿਕਮੇ ਨੇ ਆ ਕੇ ਇਲਾਜ ਕਰਨਾ ਉਹ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਬਾਇਓਲੋਜੀਕਲ ਆ ਜਾਂ ਬੈਕਟੀਰੀਓਲੋਜੀਕਲ ਆ ਉਹ ਟੈਸਟਿੰਗ ਅਸੀਂ ਕਰਦੇ ਆ ਬਾਕੀ ਸਾਰੇ ਪੈਰਾਮੀਟਰ ਜਿਹੜੇ ਆ ਗਿਆ ਉਹ ਵਾਟਰ ਸਪਾਈ ਸੈਨੀਟੇਸ਼ਨ ਤੇ ਲੋਕਲ ਬਾਡੀਜ਼ ਕਰਦੇ ਆ